ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ, ਮੋਈ ਮੁੱਕੀ ਹਿੰਦ ਚ ਦੁਬਾਰਾ ਜਾਨ ਪਾ ਗਿਆ।
ਆਹ ਦੇਖੋ ਜੀ, ਇਸ ਬੱਚੀ ਨੇ ਬਹੁਤ ਸੋਹਣਾ ਗਾਇਆ, ਇਹਦੀ ਬਹੁਤ ਸੋਹਣੀ ਆਵਾਜ਼ ਹੈ, ਬਿਲਕੁਲ ਨਰਿੰਦਰ ਬੀਬਾ ਵਰਗੀ। ਤੇ ਦਸ਼ਮ ਪਾਤਸ਼ਾਹ ਮਹਾਰਾਜ ਜੀ ਦਾ ਗਾਣਾ ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ, ਬਹੁਤ ਸੋਹਣੇ ਅੰਦਾਜ਼ ਦੇ ਵਿੱਚ ਗਾਇਆ ਹੈ। ਇਹੋ ਜਿਹੇ ਬੱਚਿਆਂ ਨੂੰ ਜ਼ਰੂਰ ਹੌਸਲਾ ਅਫਜ਼ਾਈ ਕਰਿਆ ਕਰੋ, ਹੌਸਲਾ ਦਿਆ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਸੁਣੋ।
ਮੋਈ ਮੁੱਕੀ ਹਿੰਦ ਚ ਦੁਬਾਰਾ ਜਾਨ ਪਾ ਗਿਆ, ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ, ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ। ਪੰਜੇ ਬਾਣੀਆਂ ਚੋਂ ਹੀ ਪਿਆਰਾ ਪੰਥ ਸਾਜਿਆ, ਪੰਜੇ ਬਾਣੀਆਂ ਚੋਂ ਹੀ ਪਿਆਰਾ ਪੰਥ ਸਾਜਿਆ, ਪੰਜੇ ਮਾਰੇ ਪੰਜੇ ਤਾਰੇ ਪੰਜਾਂ ਨੂੰ ਨਿਵਾਜਿਆ, ਪੰਜੇ ਮਾਰੇ ਪੰਜੇ ਤਾਰੇ ਪੰਜਾਂ ਨੂੰ ਨਿਵਾਜਿਆ। ਆਪੇ ਹੀ ਗੁਰੂ ਆਪੇ ਚੇਲਾ ਅਖਵਾ ਗਿਆ, ਆਪੇ ਹੀ ਗੁਰੂ ਆਪੇ ਚੇਲਾ ਅਖਵਾ ਗਿਆ, ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ, ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ।